ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਾਈ ਹੋਰਿਆਂ ਨੂੰ ਬਠਿੰਡਾ ਆ ਗਈ। ਬਾਈ ਕਰਮਜੀਤ ਸਿੰਘ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਹੋਰਿਆਂ ਨੇ ਦੋਸਤੋ ਘਰ ਦੀ ਪਾਲੀ ਹੋਈ ਆ, ਤੀਸਰਾ ਸੂਆ ਸੂਣ ਵਾਲੀ ਝੋਟੀ ਸੇਲ ਕਰਨੀ ਆ। ਕਿੰਨੇ ਇਹ ਦਿਨ ਲੈਂਦੀ ਆ, ਕੀ ਮੁੱਲ ਰਹੂ, ਕਿੰਨਾ ਇਹਨਾਂ ਕੋਲੇ ਪਿਛਲੇ ਸੂਆਂ 'ਚ ਵੀਰੇ ਦੁੱਧ ਦਿੱਤਾ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਨੰਬਰ ਆ ਜਿਹੜਾ ਦੋਸਤੋ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਜੋ ਆਪਾਂ ਗੱਲਬਾਤ ਕਰਦੇ ਆਂ ਤੇ ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਆ ਜਾ ਬਾਈ ਕਰਮਜੀਤ, ਵੀਡੀਓ ਸਾਹਮਣੇ ਆ ਜਾ। ਵੀਡੀਓ ਦੀ ਦੋਸਤੋ ਤਰੀਕ ਨੋਟ ਕਰ ਲਓ, ਤੀਹ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਬਾਈ ਜੀ ਵੀਡੀਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਬਾਈ ਜੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਉਨਾਸੀ ਸੈਂਤੀ ਤਿੰਨ ਸੌ ਚੁਤਾਲੀ।
ਹੂੰ ਠੀਕ ਆ ਕਰਮਜੀਤ ਬਾਈ, ਆਪਣਾ ਜੀ ਘਰੇਲੂ ਕੰਮ ਆ ਹਨਾ?
ਹਾਂ,
ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਕਿੰਨਵਾਂ ਸੂਆ ਸੂੰਦੀ ਹੈ ਵੀਰੇ ਇਹ?
ਇਹ ਤੀਜਾ ਸੂਆ ਗਈ ਬਾਈ, ਤੀਜਾ ਸੂਆ।
ਤੀਜਾ ਸੂਆ, ਜਮਾ ਘਰ ਦੀ ਪਾਲੀ ਹੋਈ ਆ।
ਹਾਂ, ਘਰ ਦੀ ਪਾਲੀ ਹੋਇਆ ਬਾਈ, ਆਪਾਂ ਕੋਟ ਸ਼ਮੀਰ ਤੋਂ ਮੈਂ ਲਿਆਏ ਸੀਗੇ ਤੇ ਉਹਦੇ ਮਗਰ ਕੱਟੀ ਆਈ ਸੀਗੀ ਇਹ।
ਅੱਛਾ ਠੀਕ ਆ, ਵੀ ਛੋਟੀ ਤਾਂ ਵੀ ਸੂਏ ਤਾਂ ਤੁਹਾਡੇ ਕੋਲ ਹੀ ਸੂਈ ਆ ਬਾਈ।
ਹਾਂ, ਮੰਨ ਲਓ ਵੀ ਐਤਕੀ ਤੀਜਾ ਸੂਆ ਵੀ ਆਪਣੇ ਕੋਲੇ ਹੀ ਸੂਗੀ।
ਹਾਂ, ਹੁਣ ਕਿੰਨੇ ਦਿਨ ਰਹਿੰਦੇ ਆ ਬਾਈ ਅੱਜ ਇਹਦੇ?
ਇਹਦੇ ਬਾਈ ਦਿਨ ਪੂਰੇ ਹੀ ਹੈਗੇ, ਮੰਨ ਲਓ ਵੀ ਕੱਲ ਨੂੰ ਵੀ ਸੂ ਸਕਦੀ ਹੈ, ਅੱਜ ਵੀ ਸੂ ਸਕਦੀ ਹੈ।
ਹੂੰ ਠੀਕ ਆ, ਵੀ ਦਿਨ ਤਕਰੀਬਨ ਅੱਜ ਪੂਰੇ ਆ।
ਹਾਂ, ਦਿਨ ਪੂਰੇ ਹੈਗੇ।
ਠੀਕ ਆ ਬਾਈ, ਤੇਰੇ ਕੋਲੇ ਦੋ ਸੂਏ ਹੋ ਗਏ ਹਨਾ?
ਦੋ ਸੂਏ ਹੋ ਗਏ। ਪਹਿਲੇ ਸੂਏ ਮੰਨ ਲਓ ਵੀ ਇਹਦਾ ਬਾਰਾਂ ਤੋਂ ਪਲੱਸ ਸੀਗਾ ਦੁੱਧ, ਦੂਜੇ ਸੂਏ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਸੀ।
ਠੀਕ ਆ,
ਐਤਕੀ ਤਾਂ ਮੰਨ ਕੇ ਚੱਲੋ ਵੀ ਚੌਦਾਂ ਤੋਂ ਪਲੱਸ ਇਹਨੇ ਕੱਢਣੇ ਕੱਢਣਾ।
ਹਾਂ ਵੀ ਤੇਰਾਂ ਤਾਂ ਖੁੱਲਾ ਪਾਊਗੀ ਪਾਊਗੀ ਹਨਾ, ਵੀ ਕੋਈ ਤੇ ਠੰਡੀ ਸਾਊ ਸੀਲ ਆ ਵਧੀਆ ਵੀਰੇ।
ਹਾਂ, ਆਰਾਮ ਨਾਲ। ਮੈਂ ਜਿਵੇਂ ਮਰਜ਼ੀ ਉਹ ਕਰੀ ਜਾਓ ਤੁਸੀਂ, ਕੋਈ ਉਹ ਹੀ ਨਹੀਂ।
ਹਾਂ, ਕਈ ਐ ਹੁੰਦਾ ਨਾ ਕਿਸੇ ਘਰ ਰੱਖਣ ਨੂੰ ਕਿਸੇ ਨੇ ਭਰਾ ਨੇ ਹਨਾ, ਚੱਲ ਵਧੀਆ ਕੜਾਪਾ ਕਢਾਵੇ ਯਾਰ ਅਗਲੇ ਦਾ, ਪੈਸੇ ਖਰਚ ਕਰੇ ਤੇ ਜਾ ਕੇ ਬੰਦਾ ਇਹ ਨਾ ਕਵੇ ਵੀ ਸਾਨੂੰ ਪਸ਼ੂ ਮਾੜਾ ਮਿਲ ਗਿਆ ਆਮ ਜ਼ਿਮੀਦਾਰ ਤੋਂ।
ਨਹੀਂ ਨਹੀਂ,
ਆਹ ਦੇਖੋ ਵੀਰੇ, ਪਿੰਡ ਧੰਨ ਸਿੰਘ ਖਾਨਾ, ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਹ ਦੇਖ ਲਓ ਵੀਰੇ, ਚੈੱਕ ਕਰ ਲਓ ਤੁਸੀਂ। ਤੇ ਬਾਕੀ ਖੋਲ ਕੇ ਆਪਾਂ ਜਿੱਧਰ ਨੂੰ ਵਿਹੜੇ 'ਚ ਹੀ ਤੋਰ ਲਓ ਤੁਸੀਂ ਖੋਲ ਕੇ। ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਮੁੱਲ ਆ ਜਿਹੜਾ ਵੀਰੇ ਉਹ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਇੱਕ ਵਾਰੀ ਤੁਸੀਂ ਤੋਰ ਤੋਰ ਕੇ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖ ਲਓ, ਹਲਕਾ ਫੁਲਕਾ ਜਿਹੜਾ ਬਹਿਣੀ ਵਾਲਾ ਪਾਸਾ ਦੋਸਤੋ ਨਾਰਮਲ ਮਾੜਾ ਮੋਟਾ ਉਹ ਕਰਦੀ ਹੈ, ਬਾਕੀ ਤੁਹਾਨੂੰ ਤੋਰ ਕੇ ਮੈਂ ਚੈੱਕ ਕਰਾ ਦਿੰਨਾ।
ਇਹ ਦੁੱਧ ਬਈ ਚਾਰਾਂ ਚੋਂ ਇੱਕੋ ਜਾਊਗਾ, ਕੋਈ ਐ ਨਹੀਂ ਵੀ ਵੱਧ ਘੱਟ ਆਉਂਦਾ ਹੈਗਾ।
ਅੱਛਾ ਹਾਂ, ਦੁੱਧ ਬਾਈ ਕਹਿੰਦਾ ਜਮਾ ਐਨ ਬਰਾਬਰ, ਕੋਈ ਚੱਕਰ ਵਾਲਾ ਕੰਮ ਹੀ ਨਹੀਂ। ਉਹ ਤਾਂ ਬੈਠਣ ਕਾਰਨ ਵੀ ਹੋ ਜਾਂਦਾ ਕਈ ਵਾਰੀ ਪਸ਼ੂ ਜਦੋਂ ਇੱਕ ਪਾਸੇ ਹੀ ਬੈਠਾ ਰਹੇ ਨਾ ਵੀਰੇ, ਉਹਦੇ ਕਰਕੇ ਵੀ ਮਾੜਾ ਮੋਟਾ ਕਈ ਵਾਰੀ ਪਸ਼ੂ ਦਿਖਾ ਜਾਂਦਾ। ਬਾਕੀ ਤੁਸੀਂ ਆਹ ਚੈੱਕ ਕਰ ਲਓ ਕੋਲੋਂ, ਕੋਈ ਐਡਾ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ ਵੀਰੇ। ਹੂੰ ਤੇ ਬਾਕੀ ਜਿਹੜੀ ਹਾਂ ਤੋਰ ਲਾ ਵੀਰੇ, ਤੋਰ ਲਾ, ਲਿਆ ਮੋੜ ਲਿਆ ਇਧਰ ਨੂੰ। ਹੂੰ ਲਿਆਓ ਜੀ ਲਿਆਓ, ਕੋਈ ਨਹੀਂ ਕੋਈ ਨਹੀਂ, ਨੰਬਰ ਤਾਂ ਦੋ ਲਾ ਦਾਂਗੇ ਤੁਹਾਡੇ ਆਪਾਂ। ਇੱਕ ਕਿਹੜਾ ਹੋਰ ਦਵਾਲਾ ਬਈ, ਮੋੜ ਲਾ ਉਧਰ ਨਹੀਂ ਕਰ। ਨੰਬਰ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਦੋ ਨੰਬਰ ਆਪਾਂ ਲਾ ਦਾਂਗੇ। ਆਹ ਦੇਖੋ ਕਰੋ ਚੈੱਕ ਤੁਸੀਂ, ਲੇਵਾ ਚੈੱਕ ਕਰ ਲਓ। ਦੁੱਧ ਮਾਲਕ ਕਹਿੰਦੇ ਤੇਰਾਂ ਕਿਲੋ ਦੂਸਰੇ ਸੂਏ ਦਿੱਤਾ, ਐਤਕੀ ਚੌਦਾਂ ਪੰਦਰਾਂ ਦੇ ਨੇੜੇ ਦੇ ਦੋ। ਆਪਾਂ ਤੇਰਾਂ ਮੰਨ ਕੇ ਲੈ ਜਾ ਆਪਣੇ ਤੋਂ ਜਿਹੜਾ ਭਰਾ ਖਰੀਦੂਗਾ। ਸਾਊ ਸੀਲਾ ਠੰਡੀ ਆ, ਵਧੀਆ ਆਰਾਮ ਨਾਲ ਤੁਰੀ ਫਿਰਦੀ ਆ, ਕੋਈ ਪਰਵਾਹ ਨਹੀਂ। ਲਿਆ ਵੀਰੇ ਬੰਨ ਲੈ ਇਹਨੂੰ। ਮੁੱਲ ਆ ਜਿਹੜਾ ਦੋਸਤੋ ਹੁਣ ਮੈਂ ਕਰਵਾ ਦਿੰਦਾ ਬਾਈ ਤੋਂ। ਬੰਨ ਲੈ ਵੀਰੇ ਬੰਨ ਲੈ।
ਆਹ ਦੇਖੋ ਬਾਈ। ਬਾਈ ਭਾਅ ਕੀ ਕਰਦੇ ਹੋ? ਜਾਇਜ਼ ਆ ਉਹ ਕਰੀ ਵੀ ਉਹਦੇ ਚ ਬਸ ਮਾਨ ਤਾਨ ਜੇ ਹੋਵੇ ਤੇ ਕੋਈ ਬਾਹਲਾ ਮੁੱਲ ਮੰਗੇ ਦਾ ਫਾਇਦਾ ਨਹੀਂ ਹੁੰਦਾ।
ਮੁੱਲ ਬਾਈ ਇਹਦਾ ਕਰ ਦਿਆਂਗੇ ਇੱਕ ਪਚਵੰਜਾ।
ਇੱਕ ਲੱਖ ਪਚਵੰਜਾ। ਇਹ ਚੋਂ ਕੋਈ ਰਿਆਤ?
ਹਾਂ, ਕੋਈ ਮਾਨਤਾਨ ਕਰ ਦਾਂਗੇ, ਕੋਈ ਮੰਨ ਲਓ ਵੀ ਜਿਹੜਾ ਕੋਈ ਭੈਣ ਭਾਈ ਦੂਰੋਂ ਨੇੜਿਓਂ ਆਊਗਾ।
ਹਾਂ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਮਾਨ ਤਾਨ ਕਰ ਦਾਂਗੇ। ਇੱਕ ਲੱਖ ਤੇ ਪਚਵੰਜਾ ਹਜ਼ਾਰ ਮਾਲਕਾਂ ਨੇ ਡਿਮਾਂਡ ਕਰੀ ਆ। ਨੰਬਰ ਹੇਠਾਂ ਬਾਈ ਜੀ ਚੱਲੀ ਜਾਂਦਾ। ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ। ਜਿਹੜੇ ਭਰਾ ਨੂੰ ਬਾਈ ਜੀ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।